ਬਟਾਰਾ ਸ਼ਹਿਰ ਦੇ ਪੁਰਾਣੇ ਇਲਾਕੇ ਸ਼ਿਵ ਮੰਦਿਰ ਮੁਹੱਲੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਮਾਮਲਾ ਦੇਖਣ ਨੂੰ ਮਿਲਿਆ ਜਿੱਥੇ ਕਿ ਇੱਕ ਇਤਿਹਾਸਿਕ ਸ਼ਿਵ ਮੰਦਿਰ ਅਤੇ ਨਾਲ ਲੱਗਦੇ ਘਰਾਂ ਦੇ ਥੱਲੇੋਂ ਜ਼ਮੀਨ ਕਰੀਬ 15 ਫੁੱਟ ਤਸ ਗਿਆ ਹੈ ਤੇ ਦੱਸਦੇ ਹੀ ਹੈ ਕਿ ਜੇਕਰ ਕੁਦਰਤ ਨੇ ਥੋੜੀ ਜਿਹੀ ਹੋਰ ਖਰੋਪੀ ਦਿਖਾਈ ਤਾਂ ਮੰਦਿਰ ਦਾ ਤਾਂ ਨੁਕਸਾਨ ਹੋਏਗਾ ਨਾਲ ਹੀ ਇਸ ਘਰਾਂ ਦਾ ਵੀ ਨੁਕਸਾਨ ਜਿਹੜਾ ਹੋਵੇਗਾ ਇਸ ਦੀ ਲਪੇਟ ਵਿੱਚ ਇਹ ਘਰ ਜਿਹੜੇ ਨੇ ਉਹ ਆ ਜਾਣਗੇ ਤੇ ਵੱਡਾ ਜਾਨੀ ਨੁਕਸਾਨ ਵੀ ਹੋਵੇਗਾ ਜੇ ਇੱਥੇ ਆਮ ਵਸਨੀਕਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਜ਼ਮੀਨ ਜੋ ਹੈ ਉਹ ਤਸ ਗਈ ਹੈ ਤੇ ਜ਼ਮੀਨ ਫਟ ਗਈ। ਕਰੀਬ 15 ਫੁੱਟ ਜ਼ਮੀਨ ਜਿਹੜੀ ਹੈ ਉਹ ਥੱਲੇ ਚਲੀ ਗਈ ਹੈ। ਪ੍ਰਸ਼ਾਸਨ ਨੂੰ ਵੀ ਫੋਨ ਕਰ ਰਹੇ ਹਨ ਪਰ ਪ੍ਰਸ਼ਾਸਨ ਦੇ ਅਧਿਕਾਰੀ 3 ਘੰਟੇ ਲੇਟ ਆਏ ਉੱਥੇ ਹੀ ਨਜ਼ਰ નિਗਮਦੇ। ਐਸ ਡੀਓ ਰੋਹਿਤ ਉਪਲ ਨੇ ਕਿਹਾ ਹੈ ਕਿ ਜ਼ਮੀਨ ਕਾਫੀ ਤਸ ਗਈ ਹੈ। ਆਸ-ਪਾਸ ਦੇ ਘਰ ਅਤੇ ਮੰਦਰ ਖਾਲੀ ਕਰਨ ਦੇ ਆਦੇਸ਼ ਦਿੱਤੇ ਗਏ ਨੇ ਤਾਂ ਕਿ ਕੋਈ ਵੀ ਵੱਡਾ ਨੁਕਸਾਨ ਨਾ ਹੋ ਸਕੇ। ਇਸ ਜਗ੍ਹਾ ਨੂੰ ਦੇਖਿਆ ਜਾਵੇਗਾ ਕਿ ਕਿਸ ਕਾਰਨ زمین ਜਿਹੜੀ ਆ ਉਹ ਤਸਵੀਰ ਤੇ ਹੁਣ ਗੱਲ ਕਰ ਲੈਨੇ ਆ சுரேਸ਼ ਮਹਾਜਨ ਨਾਲ ਜੋ ਕਿ ਨਿਵਾਸੀ ਨੇ ਇੱਥੋਂ ਦੇ ਕਿਸ ਤਰ੍ਹਾਂ ਦੇ ਨਾਲ ਉਹਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕੀ ਜਾਣਕਾਰੀ ਸਾਂਝੀ ਕੀਤੀ ਹੈ ਆਓ ਸੁਣ ਲੈਂਦੇ ਵਾਰਡ ਨੰਬਰ 27 ਚ ਅਸੀਂ ਖੜੇ ਆ ਸ਼੍ਰੀ ਸ਼ੰਕਰ ਮੰਦਿਰ ਆ ਚ ਇੱਥੇ ਭੋਲੇ ਸ਼ੰਕਰ ਦਾ ਮੰਦਿਰ ਆ ਜੋ 35 ਸਾਲ ਪੁਰਾਣਾ ਹੈ ਔਰ ਉਸੇ ਵਾਲੇ ਦੁਆਲੇ ਦੀ 15 15 ਫੁੱਟ ਜ਼ਮੀਨ ਉਹਦੇ ਵਾਲੇ ਦੁਆਲੇ ਦੀ ਬੈਠ ਗਈ ਹੈ ਔਰ ਇੱਕ ਨਾਲ ਮਕਾਨ ਹੈ ਉਹਦੇ ਨੀਹਾਂ ਸਮੇਤ 15 15 ਫੁੱਟ ਅੱਧੇ ਮਕਾਨ ਦਾ ਉਹ ਵੀ ਸਾਹ ਬੈਠ ਗਿਆ ਔਰ ਸਭ ਤੋਂ ਵੱਲੀ ਗੱਲ ਇਹ ਹੈ ਕਿ ਸਾਢੇ 3 ਘੰਟੇ ਲਗਾਤਾਰ ਐਸਡੀਐਮ ਸਾਹਿਬ ਨੂੰ ਫੋਨ ਕੀਤੇ ਐਸਡੀਐਮ ਸਾਹਿਬ ਨੇ ਮੇਰਾ ਵੀ ਉਸ ਤੋਂ ਪਹਿਲੇ ਕੋਈ 20 25 ਫੋਨ ਰਿਕਾਰਡ ਚੱਕ ਕੇ ਤੇ ਜਾ ਸਕਦੇ ਆ ਉਹਨਾਂ ਨੇ ਕਿਸੇ ਦਾ ਫੋਨ ਚੁਕਣਾ ਮੁਆਸਬ ਨਹੀਂ ਸਮਝਿਆ ਫਿਰ ਮੈਂ ਐਸਟੀਓ ਸਾਹਿਬ ਨੂੰ ਫੋਨ ਕੀਤਾ ਉਪਲ ਜੀ ਨੂੰ ਉਹਨਾਂ ਨੇ ਮੇਰਾ ਫੋਨ ਜਰੂਰ ਸੁਣਿਆ ਔਰ ਮੈਂ ਕਿਹਾ ਸਾਡਾ ਤਾਂ ਫੋਨ ਐਸਟੀਓ ਸਾਹਿਬ ਨਹੀਂ ਐਸਟੀਓ ਸਾਹਿਬ ਨਹੀਂ ਸੁਣਦੇ ਪਏ ਤੀ ਕਰ ਲੋ ਮੇਰੇ ਕੋਲ ਰਿਕਾਰਡਿੰਗ ਇਹ ਸਾਢੇ 3 ਘੰਟੇ ਬਾਅਦ ਐਸਡੀਓ ਉੱਪਰ ਆਇਆ ਔਰ ਆ ਕੇ ਉਹਨਾਂ ਨੇ ਕਿਹਾ ਮੈਂ ਜਿਹੜੀ ਗੱਲ ਕਰਨ ਵਾਲੀ ਆ ਕਿ ਐਸਟੀਓ ਰਿੰਗ ਦਾ ਰਿਕਾਰਡ ਆ ਉਹਨਾਂ ਨੇ ਕਿਹਾ ਐਸਟੀਓ ਸਾਹਿਬ ਮੇਰਾ ਵੀ ਫੋਨ ਨਹੀਂ ਸੁਣਦੇ ਪਏ ਇੱਕ ਆ ਐਮਰਜੈਂਸੀ ਘਟਨਾ ਹੈ ਉਪਲ ਸਾਹਿਬ ਦਾ ਐਸਟੀਓ ਸਾਹਿਬ ਦਾ ਫੋਨ ਐਸਟੀਓ ਸਾਹਿਬ ਨਹੀਂ ਸੁਣ ਰਹੇ ਚਲੋ ਇਹ ਸਾਢੇ 3 ਘੰਟੇ ਬਾਅਦ ਆਏ ਨਾ ਇਹ ਹੁਣ ਦੇਖਣਗੇ ਕੀ ਕਰਨਾ ਲੇਕਿਨ ਇਹਦਾ ਕਾਰਨ ਜੋ ਨਜ਼ਰ ਆਉਂਦਾ ਸੀਰੇਜ ਸੀਰੇਜ ਬਾਰ-ਬਾਰ ਬੰਦ ਰਹਿੰਦਾ ਔਰ ਬਾਰ-ਬਾਰ ਸ਼ਿਕਾਇਤ ਕਰਨ ਤੋਂ ਬਾਅਦ 10-15 ਦਿਨ ਬੰਦ ਦੇ ਨਾ ਗੋਗਲੋਂ ਤੋਂ ਮਿੱਟੀ ਝਾੜ ਕੇ ਚੱਲ ਜਾਂਦੇ ਨੇ ਇੱਕ ਦੋ ਦਿਨ ਚਾਰ ਦਿਨ ਚੱਲਦਾ ਫਿਰ ਉੱਥੇ ਤੋਂ ਉੱਥੇ ਜੋ ਸੀਵਰੇ ਬਲਾਕ ਰਹਿੰਦਾ ਉਹਦੇ ਪਾਣੀ ਨਾਲ ਕੋਈ ਨਾ ਕੋਈ ਰਸਾ ਲੱਭਣਾ ਇਹ ਜੋ ਸਾਰੀ ਘਟਨਾ ਨਜ਼ਰ ਆਉਂਦੀ ਪਿਆ ਉਹੀ ਸੀਰੇ ਦੇ ਬਲਾਕ ਕਰਦੀ ਆ ਜਿਹੜਾ ਅੰਡਰਗਰਾਊਂਡ ਜਾਂਦਾ ਰਿਹਾ ਅੱਜ ਅਚਨਚੇਤੇ ਬਹਿ ਗਿਆ ਬਹਿ ਗਿਆ ਕਿਸੇ ਨੂੰ ਪਤਾ ਨਹੀਂ ਸੀ ਲੇਕਿਨ ਸਾਡੇ ਨੁਕਸਾਨ ਜਾਨੀ ਮਾਲੀ ਲੰਘਦੇ ਆਂਦੇ ਆ ਜਾਂਦੇ ਆ ਕੁਛ ਲੋਕ ਦੱਬ ਕੇ ਮਰ ਸਕਦੇ ਸੀ ਇਹ ਮਕਾਨ ਹੈ ਚਲੋ ਅੱਧਾ ਹਿੱਸਾ ਦਾ ਬਹਿ ਗਿਆ ਅੱਧੇ ਹਿੱਸੇ ਦੇ ਸਿਰ ਤੇ ਐਸੇ ਤਾਂ ਖੜਾ ਇਹ ਮਕਾਨ ਵੀ ਉਸ ਵੇਲੇ ਬਹਿ ਸਕਦਾ ਹੈ ਹੁਣ ਜਿਸ ਜ਼ਮੀਨ ਤੇ ਹੀ ਖੜੇ ਆ ਕੀ ਪਤਾ ਵੀ ਗੱਲ ਕਰਦੇ ਆ ਕਰਦੇ ਆ ਬਹਿ ਜਾਣੀ ਆ ਕਿਉਂਕਿ ਹਾਲਾਤ ਵਾਲਾ ਬਹੁਤ ਖੋਖਲਾ ਜੋ ਚੈਨਲ ਨਜ਼ਰ ਆਉਂਦੀ ਹੈ ਕਿ ਇਹਦੇ ਥੱਲੇ ਵੀ ਖਾਲੀ ਹੋ ਚੁੱਕੇ ਮੈਂ ਉਹ ਆਪਣੇ ਕੀ ਕਾਰਵਾਈ ਕੀਤੀ ਹੈ ਸਰ ਦੇਖੋ ਸਾਨੂੰ ਜਦੋਂ ਪਤਾ ਲੱਗਾ ਆਪਣੇ ਗੌਰਵ ਜੀ ਨਾਲ ਮੇਰੀ ਗੱਲ ਹੋ ਰਹੀ ਤੁਸੀਂ ਗੌਰਵ ਜੀ ਤੁਸੀਂ ਤੁਹਾਡਾ ਨਾਮ ਜੀ ਗੌਰਵ ਜੀ ਨਾਲ ਗੱਲ ਹੋਈ ਹੈ ਜੀ ਮੈਨੂੰ ਫੋਨ ਨੰਬਰ ਆਇਆ ਤੇ ਉਹ ਕਹਿੰਦੇ ਕਿ ਇਹਨਾਂ ਨਾਲ ਗੱਲ ਕਰੋ ਨੇ ਜਿਹੜਾ ਕੰਮ ਹੈ ਤੇ ਮੈਂ ਉਸੇ ਵੇਲੇ ਗੱਲ ਕੀਤੀ ਔਰ ਉਹ ਕਹਿੰਦੇ ਵੀ ਇੱਥੇ ਆ ਕੋਈ ਕਾਲ ਪਿਆ ਔਰ ਵਿਥਿਨ 10 ਮਿੰਟਸ ਮੈਂ ਅਥੇ 10 ਮਿੰਟਸ ਕਾਲ ਨਾਲ ਗੱਲ ਨਾਲ 10 ਮਿੰਟ ਪਹੁੰਚ ਗਿਆ ਸਰ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਜੀ ਇਹ ਤੇ ਹੁਣ ਜਦੋਂ ਟੀਮ ਸਾਰੀ ਆਣੀ ਆ ਸਾਰੇ ਰਲ ਮਿਲ ਕੇ ਅਪਰੇਸ਼ਨ ਹੋਏਗਾ ਇਹ ਇਕੱਲੇ ਕਾਰਪੋਰੇਟ ਲੈਵਲ ਦੀ ਗੱਲ ਨਹੀਂ ਬੰਦ ਸਰ ਕਾਰਨ ਵੀ ਨਹੀਂ ਵਾਲਾ ਦੱਸਿਆ ਜਾ ਸਕਦਾ ਕਿਉਂਕਿ ਜਿੰਨਾ ਦੇ ਕੋਈ ਥੱਲੇ ਜਾਏਗੀ ਨਹੀਂ ਟੀਮ ਜਾਂ ਕੋਈ ਹੋਰ ਨਾਲ ਦੇ ਕਾਰਨ ਨਹੀਂ ਪਤਾ ਲੱਗ ਸਕਦਾ ਨੁਕਸਾਨ ਬਹੁਤ ਹੋ ਸਕਦਾ ਹੈ ਜੀ ਨੁਕਸਾਨ ਲੱਭ ਰਿਹਾ ਜੇਕਰ ਇਹ ਬਿਲਡਿੰਗ ਥੱਲੇ ਡੇਜੇ ਤਾਂ ਜਾਨੀ ਮਾਲ ਨੁਕਸਾਨ ਹੋ ਸਕਦਾ ਸੀ ਇਸ ਮੌਕੇ ਤੇ ਜੀ ਸਰ ਮੌਕੇ ਤੇ ਟੀਮਸ ਬਲਾ ਕੇ ਕੰਬਾਈਨ ਆਪਰੇਸ਼ਨ ਹੋਊਗਾ ਜੀ ਦੇਖਾਂਗੇ ਪਹਿਲਾਂ ਕਿੱਥੇ ਦਾ ਕੀ ਕਾਰਨ ਹੈ ਕੀ ਬਣਿਆ ਥੇ ਉਸ ਤੋਂ ਬਾਅਦ ਇਹਤੇ ਕਾਰਵਾਈ ਕੀਤੀ ਜਾਏਗੀ ਜੀ ਇਸ ਵੀਡੀਓ ਨਾਲ ਪਾਹੀ ਲੋਕਾਂ ਨੂੰ ਅਪੀਲ ਕਰਾਂਗੇ ਜੀ ਪਲੀਜ਼ ਲਾਗੇ ਦਾ ਅਗਲੇ ਸ਼ਿਵ ਮੰਦਿਰ ਵਾਲੇ ਔਰ ਲਾਗੇ ਦਾ ਘਰ ਵਾਲੇ ਆਪਣਾ ਮਕਾਨ ਪਲੀਜ਼ ਖਾਲੀ ਕਰ ਦਿਓ ਜੀ ਸ਼ਿਫਟ ਹੋ ਕੇ 2 3 4 ਦਿਨ ਲਈ ਪਰ ਉਸ ਤਲਜੋ ਜਾਤਾ ਦਾ ਮਸਲਾ ਨਹੀਂ ਹੱਲ ਹੁੰਦਾ ਜਿੰਨਾ ਸਾਡੇ ਧਿਆਨ ਚ ਨਹੀਂ ਆਉਂਦਾ ਵੀ ਅਤੇ ਕਾਰਨ ਕੀ ਹੈ ਔਰ ਇਹਦਾ ਹੱਲ ਕੀ ਹੋ ਸਕਦਾ